ਅੱਜ ਅਸੀਂ ਪਹੁੰਚੇ ਹਾਂ ਫਿਲੌਰ ਦੇ ਸਿਵਲ ਹਸਪਤਾਲ ਵਿਖੇ। ਜਿਵੇਂ ਕਿ ਤੁਹਾਨੂੰ ਪਤਾ, ਫਿਲੌਰ ਦੇ ਵਿੱਚ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ। ਪਿਛਲੇ ਦਿਨਾਂ ਦੇ ਵਿੱਚ ਵੀ ਇਹ ਜਿਹੜਾ ਫਿਲੌਰ ਦੇ ਵਿੱਚ ਕਾਫੀ ਲੁੱਟਾਂ ਖੋਹਾਂ ਹੋਈਆਂ ਸੀ ਤੇ ਅੱਜ ਜਿਹੜਾ ਇੱਕ ਫਿਲੌਰ ਦੇ ਵਿੱਚ ਲੁੱਟ ਖੋਹ ਦੀ ਵਾਰਦਾਤ ਨੂੰ ਹੋ ਰਿਹਾ ਜਿਹੜਾ ਲੁਟੇਰਿਆਂ ਵੱਲੋਂ ਅੰਜਾਮ ਦਿੱਤਾ ਗਿਆ। ਇੱਕ ਮਨਦੀਪ ਨਾਮ ਦਾ ਸ਼ਖਸ ਹੈ ਜੋ ਕਿ ਰਾਹੋਂ ਦਾ ਰਹਿਣ ਵਾਲਾ, ਉਸਨੇ ਦੱਸਿਆ ਕਿ ਉਹ ਦਰਬਾਰ ਮਈਆ ਭਗਵਾਨ ਜੀ ਦੇ ਤੇ ਹਨੂਮਾਨ ਮੰਦਿਰ ਮੱਥਾ ਟੇਕਣ ਆਏ ਸੀਗੇ ਤੇ ਜਦੋਂ ਮੱਥਾ ਟੇਕ ਕੇ ਉਹ ਦਰਿਆ ਸਤਲੁਜ ਦਰਿਆ ਤੇ ਜਾਂਦੇ ਆ ਤਾਂ ਉਹਨਾਂ ਨੂੰ ਰਾਸਤੇ ਦੇ ਵਿੱਚ ਆ ਜਿਹੜਾ ਉੱਥੇ ਜਾ ਕੇ ਆ ਜਿਹੜਾ ਦੋ ਜਣੇ ਆ ਉਹ ਉਹਨਾਂ ਨੂੰ ਆ ਜਿਹੜਾ ਉੱਥੇ ਕੁਝ ਅਣਪਛਾਤੇ ਨੌਜਵਾਨ ਆ ਜਿਹੜੇ ਉਹ ਉਹਨਾਂ ਨੂੰ ਰੋਕ ਲੈਂਦੇ ਆ ਤੇ ਜਦੋਂ ਉਹਨੂੰ ਰੋਕਦੇ ਆ, ਰੋਕਣ ਤੋਂ ਬਾਅਦ ਆ ਜਿਹੜਾ ਉਸ ਦੇ ਉੱਤੇ ਆ ਤੇਜ਼ ਧਾਰ ਦਾਤਰ ਦੇ ਨਾਲ ਆ ਜਿਹੜਾ ਹਮਲਾ ਕਰ ਦਿੰਦੇ ਆ। ਤਾਂ ਉਸਨੇ ਦੱਸਿਆ ਮੇਰੇ ਕੋਲ ਦੋ ਮੋਬਾਈਲ ਸੀ, ਮੇਰੇ ਤੋਂ ਦੋ ਮੋਬਾਈਲ ਖੋਲੇ ਆ। ਤਾਂ ਉਸਦੇ ਹੱਥ ਦੇ ਉੱਤੇ ਆ ਜਿਹੜੀਆਂ ਸੱਟਾਂ ਮਾਰੀਆਂ ਗਈਆਂ ਦਾਤ ਦੇ ਨਾਲ ਤੇ ਉਸਦਾ ਜਿਹੜਾ ਹੱਥ ਆ ਉਸ ਦੇ ਵਿੱਚ ਆ ਜਿਹੜਾ ਕਾਫੀ ਜਿਹੜੀ ਆ ਸੱਟ ਲੱਗੀ ਹੋਈ ਹੈ। ਜਿਵੇਂ ਕਿ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ, ਉਹਨਾਂ ਨੇ ਦੱਸਿਆ ਵੀ ਸੱਟ ਆ ਜਿਹੜੀ ਉਹਦੀਆਂ ਦੋ ਉਂਗਲੀਆਂ ਤੇ ਲੱਗੀ ਹੋਈ ਆ। ਤਾਂ ਡਾਕਟਰ ਵੱਲੋਂ ਆ ਜਿਹੜਾ ਉਹਨਾਂ ਨੂੰ ਕਿਹਾ ਗਿਆ ਵੀ ਸਵੇਰ ਨੂੰ ਜਿਹੜਾ ਇਹਦਾ ਆਪਰੇਸ਼ਨ ਹੋਵੇਗਾ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਭਾਜੀ, ਕੀ ਹੋਇਆ ਤੁਹਾਡੇ ਨਾਲ ਵਾਕਿਆ?
ਉਹ ਸਾਡੇ ਭਾਅ ਜੀ ਦੋ ਮੁੰਡੇ ਸੀਗੇ ਮੋਟਰਸਾਈਕਲ 'ਤੇ, ਠੀਕ ਹੈ ਜੀ। ਮਈਆ ਭਗਵਾਨ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਅਸੀਂ ਰੁਕੇ ਹੋਏ ਸੀਗੇ ਉੱਥੇ। ਮੈਂ ਚੱਲ ਗਿਆ ਵਾਸ਼ਰੂਮ ਕਰਨ, ਮੇਰਾ ਦੋਸਤ ਪਿੱਛੇ ਖੜ੍ਹਾ ਸੀਗਾ ਮੋਟਰਸਾਈਕਲ ਕੋਲ। ਮੈਂ ਜਦੋਂ ਆਇਆ ਵਾਸ਼ਰੂਮ ਕਰਕੇ, ਉਹ ਕਹਿੰਦਾ ਵੀ ਕੋਈ ਆਇਆ ਉਹਨਾਂ ਕੋਲ, ਦੋ ਆਏ ਆ ਵੀ ਕਹਿੰਦੇ ਮੁੰਡੇ ਨੂੰ ਸੱਦ ਵੀ ਕਿੱਥੇ ਆ। ਮੈਂ ਜਦੋਂ ਕੋਲ ਆਇਆ, ਉਹਨਾਂ ਨੇ ਮੇ- ਮੇਰੇ ਹੱਥ 'ਚ ਫੋਨ ਕਿਹਾ, ਕਹਿੰਦੇ ਫੋਨ ਫੜਾ। ਮੈਂ ਫੋਨ ਨਹੀਂ ਦਿੱਤਾ, ਉਹਨੇ ਜ਼ਬਰਦਸਤੀ ਖੋਹ ਲਿਆ, ਮੁੜ ਕੇ ਦਾਤ ਕੱਢਿਆ, ਪਹਿਲਾਂ ਮੇਰੇ ਦੋਸਤ ਦੇ ਮਾਰਨ ਲੱਗੇ ਸੀਗੇ, ਫਿਰ ਮੈਂ ਬਚਾਉਂਦਾ ਬਚਾਉਂਦਾ ਮੇਰੀ ਉਂਗਲੀਆਂ ਤੇ ਵੱਢ ਹੋ ਗਈਆਂ ਜੀ।
ਅੱਛਾ, ਕਿੰਨੇ ਜਣੇ ਸੀ ਉਹ ਪਤਾ ਕੁਛ?
ਹਾਂਜੀ। ਦੋ ਜਣੇ ਸੀਗੇ, ਸਪਲੈਂਡਰ ਮੋਟਰਸਾਈਕਲ 'ਤੇ ਸੀਗੇ।
ਅੱਛਾ।
ਹਾਂਜੀ।
ਮੋਬਾਈਲ ਤੋਂ ਇਲਾਵਾ ਹੋਰ ਕੀ ਲੁੱਟਿਆ ਤੁਹਾਡਾ?
ਮੋਬਾਇਲ ਤੋਂ ਇਲਾਵਾ ਦੋ ਫੋਨ ਲੁੱਟੇ ਗਏ ਆ। ਮੇ ਮੇਰਾ ਅਤੇ ਮੇਰੇ ਦੋਸਤ ਦਾ ਲੁੱਟਿਆ ਗਿਆ ਜੀ।
ਦੋ ਫੋਨ ਹੈ? ਅੱਛਾ।
ਹਾਂਜੀ।
ਤੇ ਨਗਦੀ ਕਿੰਨੀ ਦੱਸੀ ਤੁਸੀਂ?
ਹਾਂਜੀ।
ਨਗਦੀ ਵੀ ਸੀ? ਕੈਸ਼?
ਨਹੀਂ, ਕੈਸ਼ ਕੁਛ ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ, ਬਸ ਫੋਨ ਹੀ ਖੋਹ ਕੇ ਮੇਰੇ ਆਹ ਮਾਰ ਕੇ ਨੱਠ ਗਏ ਜੀ।
ਤੁਸੀਂ ਦੋ ਜਣੇ ਸੀ?
ਹਾਂਜੀ, ਅਸੀਂ ਦੋ ਜਣੇ ਸੀਗੇ।
ਦੂਸਰਾ ਕਿੱਦਾਂ ਉਹਨੂੰ ਜਿਹੜਾ ਤੁਹਾਡੇ ਨਾਲ ਸੀ?
ਨਹੀਂ, ਕਰਨ ਮੇਰਾ ਦੋਸਤ ਹੈ।
ਉਹ ਕਿੱਦਾਂ, ਠੀਕ ਆ?
ਹਾਂਜੀ, ਉਹਦੇ ਕੁਛ ਨਹੀਂ ਹੋਇਆ, ਵੈਸੇ ਉਹਦੇ ਪਹਿਲਾਂ ਲੱਗਣ ਲੱਗਾ ਸੀ, ਮੈਂ ਉਹਨੂੰ ਬਚਾਉਂਦਾ ਬਚਾਉਂਦਾ ਨਾ ਮੇਰਾ ਹੱਥ ਮੂਹਰੇ ਆ ਗਿਆ।
ਆਪਣਾ ਪਿੰਡ ਕਿਹੜਾ ਭਾਜੀ?
ਆਹ ਮੇਰਾ ਜੀ ਪਿੰਡ ਰਾਹੋਂ ਆ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਦੇ ਹਾਂ ਜੀ, ਇੱਦਾਂ ਦੇ ਵਾਰਦਾਤਾਂ ਕਰਨ ਵਾਲਿਆਂ ਨੂੰ ਜਲਦ ਤੋਂ ਜਲਦ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਮੇਰਾ ਜੀ ਕਰਨਦੀਪ।
ਕਿਹੜਾ ਪਿੰਡ ਆ ਭਾਜੀ ਆਪਣਾ?
ਮੇਰਾ ਪਿੰਡ ਜੀ ਚਣਕੋਈ।
ਕੀ ਮਾਮਲਾ ਭਾਜੀ, ਤੁਸੀਂ ਸਿਵਲ ਹਸਪੀਟਲ ਆਏ ਆ?
ਅਸੀਂ ਜੀ ਮੱਥਾ ਟੇਕਣ ਆਏ ਸੀ ਇੱਥੇ ਆਪਣੇ ਫਿਲੌਰ ਹਨੂੰਮਾਨ ਮੰਦਰ 'ਚ, ਅਤੇ ਮੱਥਾ ਟੇਕ ਕੇ ਅਸੀਂ ਅਸੀਂ ਕਿਹਾ ਚੱਲ ਦਰਿਆ ਦੇਖ ਆਈਏ, ਅਤੇ ਉੱਥੇ ਰਸਤੇ 'ਚ ਹਾਲੇ ਅਸੀਂ ਦੁਆ ਟ੍ਰੇਨ ਪਟੜੀ ਟੱਪਣ ਲੱਗੇ ਸੀ, ਸਾਨੂੰ ਉਹਨਾਂ ਨੇ ਸਾਨੂੰ ਘੇਰ ਲਿਆ ਅਤੇ ਉਹਨਾਂ ਨੇ ਦਾਤ ਕੱਢੇ, ਸਾਨੂੰ ਕਹਿੰਦੇ ਆਪਣਾ ਆਪਣਾ ਫੋਨ ਕੱਢੋ। ਫੋਨ ਖੋਹ ਕੇ ਲੈ ਗਏ ਸਾਡੇ ਕੋਲ। ਜੇ ਅਸੀਂ ਛਡਾਉਂਦੇ ਸੀ ਉਹਨਾਂ ਤੋਂ ਫੋਨ, ਉਹਨਾਂ ਨੇ ਸਾਡੇ ਦਾਤ ਮਾਰੇ।
ਅੱਛਾ।
ਹਾਂਜੀ, ਇਹ ਤੋਂ ਇਲਾਵਾ ਹੋਰ ਕੁਛ ਨਹੀਂ ਜੀ।
ਤੇ ਤੇ ਮੁੜ ਕੇ ਤੁਸੀਂ ਉਹਨਾਂ ਨੂੰ ਇੱਥੇ ਲੈ ਆਏ ਸਿਵਲ ਹਸਪੀਟਲ?
ਹਾਂਜੀ, ਮੁੜ ਕੇ ਅਸੀਂ ਇੱਥੇ ਲਿਆਏ।
ਹਾਂਜੀ ਸਰ, ਸਾਡੇ ਕੋਲ ਇੱਕ ਪੇਸ਼ੈਂਟ ਹੁਣੀ ਥੋੜੀ ਦੇਰ ਪਹਿਲੇ ਆਇਆ, ਮਨਦੀਪ ਸਿੰਘ ਕਰਕੇ ਨਾਮ ਆ ਮੁੰਡੇ ਦਾ, son of Sukhsagar, S B S Nagar ਦਾ ਮੁੰਡਾ, ਨਵੇਂ ਸ਼ਹਿਰ ਦਾ। ਇਹ ਮਈਆ ਦਰਬਾਰ ਦੇ ਕੋਲ ਸੀਗੇ ਗਏ ਹੋਏ ਤੇ ਉੱਥੇ ਇਹਨਾਂ ਨਾਲ ਸਨੈਚਿੰਗ ਹੋਈ ਹੈ ਐਕਚੁਅਲ।
ਓਕੇ।
ਤੇ ਮੁੰਡੇ ਦੇ ਹੱਥ ਤੇ ਕਾਫੀ ਇਨਸਾਈਜ਼ ਵੂੰਡ ਸੀਗੇ, ਕਾਫੀ ਬਲੀਡਿੰਗ ਸੀਗੀ, ਉਹਨੂੰ ਸਟੇਬਲ ਕਰਤਾ ਹੁਣ।
ਠੀਕ ਹੈ ਜੀ, ਹੁਣ ਨੋਰਮਲ ਹੈ?
ਹਾਂਜੀ, ਫਿਲਹਾਲ ਸਟੇਬਲ।
ਕੱਲੀ ਹੱਥ ਤੇ ਸੱਟਾਂ, ਹੋਰ ਤਾਂ ਨਹੀਂ ਕਿਤੇ?
ਸਿਰਫ ਹੱਥ ਤੇ ਸੱਟ।
ਪਰ ਹੁਣ ਇੱਥੇ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੁੰਦਾ ਹੈ ਫਿਲੌਰ ਦੇ ਵਿੱਚ, ਜਿਵੇਂ ਕੋਈ ਦਿਨ ਇਦਾਂ ਦਾ ਨਹੀਂ ਹੈ ਜਿਸ ਦਿਨ ਲੁੱਟ ਖੋਹ ਨਹੀਂ ਹੁੰਦੀ। ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਬਾਰ-ਬਾਰ ਅਸੀਂ ਵੀ ਕਹਿ ਕੇ ਅੱਕ ਚੁੱਕੇ ਹਾਂ ਵੀ ਫਿਲੌਰ ਦੇ ਵਿੱਚ ਆ ਜਿਹੜਾ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ, ਵੀ ਇਸ ਵੱਲ ਆ ਜਿਹੜਾ ਧਿਆਨ ਦਿੱਤਾ ਜਾਵੇ ਤੇ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਵੀ ਆਲੇ ਦੁਆਲੇ ਆ ਜਿਹੜੀ ਗਸ਼ਤ ਹੈ ਆਪਣੀ ਉਹ ਜਿਹੜੀ ਆ ਪੁਲਿਸ ਦੀ ਵਧਾਣੀ ਚਾਹੀਦੀ ਆ। ਤਾਂ ਹੁਣ ਦੇਖਣਾ ਇਹ ਹੋਵੇਗਾ ਵੀ ਇਹ ਜਿਹੜੀ ਘਟਨਾ ਹੋਈ ਆ ਇਸ ਦੇ ਵਿੱਚ ਆ ਫਿਲੌਰ ਪੁਲਿਸ ਆ ਜਿਹੜੀ ਦੋਸ਼ੀਆਂ ਤੱਕ ਪਹੁੰਚੇਗੀ ਜਾਂ ਇਹ ਆ ਜਿਹੜਾ ਇਸੇ ਤਰ੍ਹਾਂ ਹੀ ਆ ਜਿਹੜਾ ਇੱਥੇ ਹੀ ਸਿਮਟ ਕੇ ਰਹਿ ਜਾਵੇ।